ਜਿਹਦੇ ਵਿੱਚ ਅਸੀਂ ਮਛਲੀ ਪਾਲ ਰਹੇ ਹਾਂ। ਇਹਦੇ ਵਿੱਚ ਜਿਹੜਾ ਮਛਲੀ ਨੂੰ ਅਸੀਂ ਫੀਡ ਪਾਉਂਦੇ ਹਾਂ, ਉਸ ਤੋਂ ਜਿਹੜਾ ਐਕਸਕ੍ਰੀਟਾ ਪੈਦਾ ਹੁੰਦਾ, ਉਹ ਉਹਦੇ ਵਿੱਚ ਨਿਊਟਰੀਐਂਟਸ ਹੁੰਦੇ ਆ। ਸੋ ਉਹ ਨਿਊਟਰੀਐਂਟਸ ਜਿਹੜੇ ਉਹ ਪਾਣੀ ਵਿੱਚ ਘੁਲ ਜਾਂਦੇ ਨੇ। ਸੋ ਉਹ ਪਾਣੀ ਜਿਹੜਾ ਹੈਗਾ, ਅਸੀਂ ਇਹਨਾਂ ਟੈਂਕਸ ਤੋਂ ਲੈ ਕੇ ਹਾਈਡਰੋਪੋਨਿਕ ਯੂਨਿਟ ਦੇ ਵਿੱਚ ਅਸੀਂ ਉਹਨੂੰ ਰੀਸਾਈਕਲ ਕਰਦੇ ਹਾਂ, ਮਤਲਬ ਰੀਸਰਕੂਲੇਟ ਕਰਦੇ ਹਾਂ। ਤੇ ਜਿਹੜੇ ਸਾਡੇ ਹਾਈਡਰੋਪੋਨਿਕਸ ਯੂਨਿਟ ਦੇ ਵਿੱਚ ਜਿਹੜੇ ਬੂਟੇ ਹੈਗੇ ਆ, ਉਹ ਇਹਨਾਂ ਨਿਊਟਰੀਐਂਟਸ ਨੂੰ ਐਬਜ਼ੌਰਬ ਕਰਕੇ ਹੀ ਗਰੋ ਹੁੰਦੇ ਆ। ਅਸੀਂ ਐਡੀਸ਼ਨਲ ਫਰਟੀਲਾਈਜ਼ਰ ਕੋਈ ਨਹੀਂ ਪਾਉਂਦੇ ਉਹਦੇ 'ਚ।
ਫਸਲ ਕੀਤੀ ਜਾਊਗੀ ਤਾਂ ਉਹ ਬਿਲਕੁਲ ਆਰਗੈਨਿਕ ਹੋਊਗੀ?
ਹਾਂਜੀ, ਅਸੀਂ ਇਹਦੇ ਵਿੱਚ ਵੀ ਕੋਈ ਕੈਮੀਕਲ ਨਹੀਂ ਯੂਜ਼ ਕਰ ਰਹੇ, ਠੀਕ ਹੈ ਨਾ? ਇਹਦੇ 'ਚ ਅਸੀਂ ਪਲਾਂਟ ਬੇਸਡ ਇਨਗਰੀਡੀਐਂਟਸ ਯੂਜ਼ ਕਰਕੇ ਹੀ ਜਿਹੜੀ ਇਹਦੀ ਫੀਡ ਤਿਆਰ ਕਰਦੇ ਹਾਂ। ਸੋ ਇੱਥੋਂ ਜਿਹੜਾ ਪਾਣੀ ਅੰਦਰ ਜਾ ਰਿਹਾ, ਅਸੀਂ ਕੋਈ ਫਰਟੀਲਾਈਜ਼ਰ ਨਹੀਂ ਯੂਜ਼ ਕਰ ਰਹੇ। ਕੋਈ ਉੱਥੇ ਸਾਨੂੰ ਡਿਜ਼ੀਜ਼ ਆਊਟਬ੍ਰੇਕ ਦਾ ਜ਼ਿਆਦਾ ਖਤਰਾ ਨਹੀਂ ਹੈ, ਕਿਉਂਕਿ ਇਨਕਲੋਜ਼ਡ ਹੈਗਾ। ਕੋਈ ਕੀੜੇ ਪੈਣ ਦੀ ਸਮੱਸਿਆ ਨਹੀਂ ਜ਼ਿਆਦਾ ਆਊਗੀ, ਤੇ ਜਿੰਨੀ ਉਹ ਸਮੱਸਿਆ ਸਾਡੀ ਘੱਟ ਜਾਂਦੀ ਆ, ਉਨਾ ਹੀ ਅਸੀਂ ਘੱਟ ਪੈਸਟੀਸਾਈਡ ਯੂਜ਼ ਕਰਦੇ ਹਾਂ।
ਲੋਕ ਕਰਨਾ ਚਾਹੁੰਦੇ ਨੇ ਇਸ ਨੂੰ ਤਾਂ ਕਿਸ ਤਰੀਕੇ ਦੇ ਨਾਲ ਸ਼ੁਰੂਆਤ ਕਰ ਸਕਦੇ ਇਸ ਦੀ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਹੈ ਕਿ ਜਿਹੜਾ ਬੰਦਾ ਵੀ ਇਹਨੂੰ ਸ਼ੁਰੂਆਤ ਕਰਨਾ ਚਾਹੁੰਦਾ, ਉਹਨੂੰ ਤਕਨੀਕੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਉਹ ਉਹਦੇ ਵਿੱਚ ਇੱਕ ਸਕਿੱਲ ਚਾਹੀਦੀ ਹੈ ਜਿਹਦੇ ਵਿੱਚ ਉਹ ਮਛਲੀ ਪਾਲਣ ਵੀ ਜਾਣਦਾ ਹੋਏ ਅਤੇ ਸਬਜ਼ੀਆਂ ਨੂੰ ਗਰੋ ਕਰਨਾ ਵੀ ਜਾਣਦਾ ਹੋਏ, ਠੀਕ ਹੈ। ਉਹਦੇ ਨਾਲ ਨਾਲ ਅਸੀਂ ਪਾਣੀ 'ਚ ਸਬਜ਼ੀਆਂ ਕਿੱਦਾਂ ਗਰੋ ਕਰਨੀਆਂ, ਇਹਦੀ ਇੱਕ ਵੀ ਸਿਖਲਾਈ ਉਹਨੂੰ ਪੂਰੀ ਹੋਣੀ ਚਾਹੀਦੀ ਹੈ। ਸੋ ਜਿਹੜੇ ਵੀ ਫਾਰਮਰ ਇਹਦੇ ਬਾਰੇ ਪੂਰੀ ਜਾਣਕਾਰੀ ਲੈਣਾ ਚਾਹੁੰਦੇ ਜਾਂ ਟ੍ਰੇਨਿੰਗ ਲੈਣਾ ਚਾਹੁੰਦੇ ਆ, ਉਹ ਸਾਨੂੰ ਸਾਡੇ ਨਾਲ ਸੰਪਰਕ ਕਰ ਸਕਦੇ ਆ। ਇਸ ਯੂਨਿਟ ਦਾ ਖਰਚਾ ਜਿਹੜਾ ਹੈਗਾ, ਤਕਰੀਬਨ ਇਨੀਸ਼ੀਅਲ ਇਨਵੈਸਟਮੈਂਟ ਤਕਰੀਬਨ ਵੀਹ ਲੱਖ ਦੀ ਹੈਗੀ ਹੈ, ਕਿਉਂਕਿ ਇਹ ਫੁੱਲੀ ਆਟੋਮੈਟਿਕ ਹੈ। ਫੁੱਲੋ ਫੁੱਲੀ ਆਟੋਮੈਟਿਕ ਦਾ ਮਤਲਬ ਇਹ ਹੈ ਕਿ ਹਾਈਡਰੋਪੋਨਿਕ ਯੂਨਿਟ ਦੇ ਵਿੱਚ ਜੇ ਹਿਊਮਿਡਿਟੀ ਘੱਟ ਜਾਂਦੀ ਹੈ ਤੇ ਫੋਗਰ ਆਪਣੇ ਆਪ ਚੱਲਦੇ ਆ, ਜੇ ਟੈਂਪਰੇਚਰ ਵੱਧ ਜਾਂਦਾ ਤੇ ਫੈਨ ਆਪਣੇ ਆਪ ਚੱਲਦੇ ਆ, ਪਾਣੀ ਆਪਣੇ ਆਪ ਜਾਂਦਾ। ਇਹ ਸਾਰਾ ਸੈਂਸਰ ਬੇਸਡ ਹੈ ਤੇ ਇਹ ਫਾਰਮਰ ਤੇ ਡਿਪੈਂਡ ਕਰਦਾ ਉਹ ਫੁੱਲੀ ਆਟੋਮੈਟਿਕ ਬਣਾਉਣਾ ਚਾਹੁੰਦਾ ਜਾਂ ਮੈਨੂਅਲ ਬਣਾਉਣਾ ਚਾਹੁੰਦਾ। ਸੋ ਉਹਦੇ ਤੇ ਡਿਪੈਂਡ ਕਰੇਗਾ ਵੀ ਉਹਦਾ ਕਿੰਨਾ ਖਰਚਾ ਆਏਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲੁਧਿਆਣਾ ਟਾਈਮਸ ਤੇ ਮੈਂ ਹਾਂ ਗੁਰਦੀਪ ਸਿੰਘ ਲੰਮੇ। ਪੰਜਾਬ ਸੂਬੇ ਦੇ ਵਿੱਚ ਬਹੁਤ ਸਾਰੇ ਅਜਿਹੇ ਫਾਰਮਰਸ ਨੇ, ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ organic farming ਕਰਨਾ ਚਾਹੁੰਦੇ ਨੇ ਘੱਟ ਪਾਣੀ ਦੇ ਵਿੱਚ। ਤਾਂ GADVASU ਯੂਨੀਵਰਸਿਟੀ ਦੇ ਵਿੱਚ ਫਿਸ਼ਰੀ ਡਿਪਾਰਟਮੈਂਟ ਦੇ ਵੱਲੋਂ ਜਿਹੜਾ ਨਵਾਂ ਡਿਵੈਲਪ ਕੀਤਾ ਗਿਆ ਸਿਸਟਮ, ਇਸ ਦਾ ਨਾਮ ਹੈ ਆਟੋਮੇਟਡ ਐਕੁਆਪੋਨਿਕ ਸਿਸਟਮ। ਤਾਂ ਇਸ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵੇਲੇ ਡਾਕਟਰ ਮੀਰਾ ਅੰਸਲ ਜੀ ਮੌਜੂਦ ਨੇ। ਮੈਮ, ਜਿਹੜਾ ਇਹ ਸਿਸਟਮ ਹੈ, ਇਸ ਦਾ ਕੀ ਕਿਸ ਤਰੀਕੇ ਨਾਲ ਵਰਕ ਕਰਦਾ ਹੈ ਔਰ ਕਿਹੜੇ ਕਿਹੜੇ ਇਨਸਾਨ ਇਸ ਨੂੰ ਕਰ ਯੂਜ਼ ਕਰ ਸਕਦੇ ਨੇ?
ਹਾਂਜੀ, ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹਾਂਗੀ ਕਿ ਜਿਹੜਾ ਇਹ ਸਿਸਟਮ ਹੈਗਾ, ਇਹ ਆਟੋਮੈਟਿਡ ਐਕਵਾਪੋਨਿਕ ਸਿਸਟਮ ਹੈਗਾ, ਜਿਹਨੂੰ ਇੱਥੇ GADVASU ਦੇ ਵਿੱਚ ਸੀਡੈਕ ਇੱਕ ਸੈਂਟਰ ਹੈ ਜਿਹਨੂੰ ਅਸੀਂ ਕਹਿੰਦੇ ਹਾਂ Centre for Development of Advanced Community। ਇਹ ਭਾਰਤ ਸਰਕਾਰ ਦੇ ਇੱਕ Ministry of Electronics and Information Technology the centre ਹੈਗਾ ਤੇ ਇਹਨਾਂ ਨਾਲ ਰਲ ਕੇ ਅਸੀਂ ਜਿਹੜੀ ਹੈ ਇਹ ਯੂਨਿਟ ਇੱਥੇ ਤਿਆਰ ਕੀਤਾ। ਇਹਦੇ ਵਿੱਚ ਦੋ ਕੰਪੋਨੈਂਟ ਨੇ। ਇੱਕ ਕੰਪੋਨੈਂਟ ਹੈਗਾ ਐਕੁਆਕਲਚਰ, ਜਿਹਦੇ ਵਿੱਚ ਅਸੀਂ ਮੱਛਲੀ ਪਾਲਦੇ ਹਾਂ। ਦੂਸਰਾ ਕੰਪੋਨੈਂਟ ਹੈਗਾ ਹਾਈਡਰੋਪੋਨਿਕਸ, ਜਿਹਦੇ ਵਿੱਚ ਅਸੀਂ ਪਲਾਂਟਸ ਜਿਹੜੇ ਹੈਗੇ ਆ, ਜਿਵੇਂ ਕਿ ਸਬਜ਼ੀਆਂ ਦੀਆਂ ਕ੍ਰੌਪਸ ਹੈਗੀਆਂ, ਉਹ ਅਸੀਂ ਗਰੋ ਕਰ ਰਹੇ ਹੈਗੇ ਆ ਵਿਦਆਊਟ ਸੋਇਲ, ਹੈ ਨਾ? ਤੇ ਉਹ ਇਹ ਦੋਨੋਂ ਸਿਸਟਮ ਪਾਣੀ ਦੇ ਵਿੱਚ ਹੀ ਗਰੋ ਕਰ ਰਹੇ ਨੇ। ਸੋ ਇਹ ਦੋਨੋਂ ਸਿਸਟਮ ਇੱਕ ਦੂਜੇ ਨੂੰ ਕੰਪਲੀਮੈਂਟ ਕਰਦੇ ਨੇ। ਕੋਈ ਵੀ ਫਾਰਮਰ ਇਹਨੂੰ ਕਰ ਸਕਦਾ, ਚਾਹੇ ਉਹ ਰੂਰਲ ਬੈਕਗਰਾਉਂਡ ਤੋਂ ਹੈ, ਚਾਹੇ ਉਹ ਅਰਬਨ ਬੈਕਗਰਾਉਂਡ ਤੋਂ ਹੈ।
ਮੈਨੂੰ ਦਿਖਾ ਸਕਦੇ ਹੋ ਕਿਸ ਤਰੀਕੇ ਨਾਲ ਵਰਕ ਕਰਦਾ ਜੀ ਇਹ?
ਹਾਂਜੀ, ਤੁਸੀਂ ਆਓ ਪਲੀਜ਼। ਸੋ ਇਹ ਜਿਹੜਾ Aquaponics Unit ਅਸੀਂ ਇੱਥੇ ਐਸਟੈਬਲਿਸ਼ ਕੀਤਾ ਹੈਗਾ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇਹ ਪਹਿਲਾ ਕੰਪੋਨੈਂਟ ਆ ਉਹਦਾ, ਇਹਨੂੰ ਅਸੀਂ ਐਕੁਆਕਲਚਰ ਕੰਪੋਨੈਂਟ ਕਹਿੰਦੇ ਆ। ਇਹਦੇ ਵਿੱਚ ਫਿਸ਼ ਟੈਂਕਸ ਬਣੇ ਹੋਏ ਆ, ਜਿਹਦੇ ਵਿੱਚ ਅਸੀਂ ਮਛਲੀ ਪਾਲ ਰਹੇ ਹਾਂ। ਇਹਦੇ ਵਿੱਚ ਜਿਹੜਾ ਮਛਲੀ ਨੂੰ ਅਸੀਂ ਫੀਡ ਪਾਉਂਦੇ ਹਾਂ, ਉਸ ਤੋਂ ਜਿਹੜਾ ਐਕਸਕ੍ਰੀਟਾ ਪੈਦਾ ਹੁੰਦਾ, ਉਹ ਉਹਦੇ ਵਿੱਚ ਨਿਊਟਰੀਐਂਟਸ ਹੁੰਦੇ ਆ। ਸੋ ਉਹ ਨਿਊਟਰੀਐਂਟਸ ਜਿਹੜੇ ਉਹ ਪਾਣੀ ਵਿੱਚ ਘੁਲ ਜਾਂਦੇ ਨੇ। ਸੋ ਉਹ ਪਾਣੀ ਜਿਹੜਾ ਹੈਗਾ, ਅਸੀਂ ਇਹਨਾਂ ਟੈਂਕਸ ਤੋਂ ਲੈ ਕੇ ਹਾਈਡਰੋਪੋਨਿਕ ਯੂਨਿਟ ਦੇ ਵਿੱਚ ਅਸੀਂ ਉਹਨੂੰ ਰੀਸਾਈਕਲ ਕਰਦੇ ਹਾਂ, ਮਤਲਬ ਰੀਸਰਕੂਲੇਟ ਕਰਦੇ ਹਾਂ। ਤੇ ਜਿਹੜੇ ਸਾਡੇ ਹਾਈਡਰੋਪੋਨਿਕਸ ਯੂਨਿਟ ਦੇ ਵਿੱਚ ਜਿਹੜੇ ਬੂਟੇ ਹੈਗੇ ਆ, ਉਹ ਇਹਨਾਂ ਨਿਊਟਰੀਐਂਟਸ ਨੂੰ ਐਬਜ਼ੌਰਬ ਕਰਕੇ ਹੀ ਗਰੋ ਹੁੰਦੇ ਆ। ਅਸੀਂ ਐਡੀਸ਼ਨਲ ਫਰਟੀਲਾਈਜ਼ਰ ਕੋਈ ਨਹੀਂ ਪਾਉਂਦੇ ਉਹਦੇ 'ਚ। ਫਿਰ ਉੱਥੋਂ ਜਿਹੜਾ ਪਾਣੀ ਹੈਗਾ ਸਰਕੂਲੇਟ ਹੋ ਕੇ ਵਾਪਸ ਇਸ ਯੂਨਿਟ 'ਚ ਆਉਂਦਾ, ਫਿਰ ਉਹ ਬਾਇਓਫਿਲਟਰ ਦੇ ਥਰੂ ਹੁੰਦੇ ਹੋਏ ਸਾਫ਼ ਹੋ ਕੇ ਦੁਬਾਰਾ ਇਹਨਾਂ ਟੈਂਕਾਂ 'ਚ ਆ ਜਾਂਦਾ। ਸੋ ਤੁਸੀਂ ਦੇਖੋਗੇ ਕਿ ਇੱਕ ਇਹ ਆਟੋਮੈਟਿਕ ਸਿਸਟਮ ਹੈ ਜਿਹਦੇ ਵਿੱਚ ਪਾਣੀ ਜਿਹੜਾ ਰੀਸਾਈਕਲ ਹੋ ਰਿਹਾ from this aquaculture unit to the hydroponic unit. So ਇੱਥੇ ਜਿਹੜਾ ਯੂਟਿਲਾਈਜੇਸ਼ਨ ਆਫ ਵਾਟਰ ਹੈ, ਉਹ ਸਿਰਫ ਦਸ ਪਰਸੈਂਟ ਰਹਿ ਜਾਂਦੀ ਹੈ ਟ੍ਰੈਡੀਸ਼ਨਲ farming ਸਿਸਟਮ 'ਚ, ਜਿਹਦੇ ਵਿੱਚ ਅਸੀਂ ਮਛਲੀ ਪੌਂਡ 'ਚ ਬਣ ਪੈਦਾ ਕਰਦੇ ਹਾਂ ਜਾਂ ਜਿਹੜੇ ਸਬਜ਼ੀਆਂ ਨੇ ਉਹ ਅਸੀਂ ਖੇਤ 'ਚ ਪੈਦਾ ਕਰਦੇ ਹਾਂ। ਸੋ ਸਾਡੀ ਜਿਹੜੀ ਇੱਥੇ ਪਾਣੀ ਦੀ ਰਿਕੁਆਇਰਮੈਂਟ ਹੈ, ਸਿਰਫ ਦਸ ਪਰਸੈਂਟ ਰਹਿ ਜਾਂਦੀ ਹੈ।
ਯਾਨੀ ਕਿ ਜਿਹੜੀ ਅ, ਇੱਥੇ ਫਸਲ ਉ- ਕੀਤੀ ਜਾਊਗੀ ਤਾਂ ਉਹ ਬਿਲਕੁਲ ਆਰਗੈਨਿਕ ਹੋਊਗੀ।
ਹਾਂਜੀ, ਅਸੀਂ ਇਹਦੇ ਵਿੱਚ ਵੀ ਕੋਈ ਕੈਮੀਕਲ ਨਹੀਂ ਯੂਜ਼ ਕਰ ਰਹੇ, ਠੀਕ ਹੈ ਨਾ? ਇਹਦੇ 'ਚ ਅਸੀਂ ਪਲਾਂਟ ਬੇਸਡ ਇੰਗਰੀਡੀਐਂਟਸ ਯੂਜ਼ ਕਰਕੇ ਹੀ ਜਿਹੜੀ ਇਹਦੀ ਫੀਡ ਤਿਆਰ ਕਰਦੇ ਹਾਂ। ਸੋ ਇੱਥੋਂ ਜਿਹੜਾ ਪਾਣੀ ਅੰਦਰ ਜਾ ਰਿਹਾ, ਅਸੀਂ ਕੋਈ ਫਰਟੀਲਾਈਜ਼ਰ ਨਹੀਂ ਯੂਜ਼ ਕਰ ਰਹੇ। ਕੋਈ ਉੱਥੇ ਸਾਨੂੰ ਡਿਜ਼ੀਜ਼ ਆਊਟਬ੍ਰੇਕ ਦਾ ਜ਼ਿਆਦਾ ਖਤਰਾ ਨਹੀਂ ਹੈ, ਕਿਉਂਕਿ ਇਨਕਲੋਜ਼ਡ ਹੈਗਾ, ਕੋਈ ਕੀੜੇ ਪੈਣ ਦੀ ਸਮੱਸਿਆ ਨਹੀਂ ਜ਼ਿਆਦਾ ਆਊਗੀ। ਤੇ ਜਿੰਨੀ ਉਹ ਸਮੱਸਿਆ ਸਾਡੀ ਘੱਟ ਜਾਂਦੀ ਹੈ, ਉਨਾ ਹੀ ਅਸੀਂ ਘੱਟ ਪੈਸਟੀਸਾਈਡ ਯੂਜ਼ ਕਰਦੇ ਹਾਂ। ਸੋ ਇਹਨੂੰ ਤੁਸੀਂ ਕਹਿ ਸਕਦੇ ਹੋ ਇੱਕ ਟੋਟਲ ਆਰਗੈਨਿਕ ਸਿਸਟਮ ਹੈ। ਔਰ ਅੱਜ ਕੱਲ੍ਹ ਤੁਸੀਂ ਜਾਣਦੇ ਹੋ ਕਿ ਬਾਜ਼ਾਰ 'ਚ ਡਿਮਾਂਡ ਵੀ ਜ਼ਿਆਦਾ ਹੈ ਕਿ ਸਾਨੂੰ ਆਰਗੈਨਿਕ ਪ੍ਰੋਡਿਊਸ ਚਾਹੀਦਾ। ਸੋ ਇਸ ਸਿਸਟਮ ਨੂੰ ਅਪਣਾ ਕੇ ਨਾ ਸਿਰਫ ਆਪਾਂ ਘੱਟ ਥਾਂ ਤੋਂ ਜ਼ਿਆਦਾ ਪੈਦਾਵਾਰ ਲੈ ਸਕਦੇ ਹਾਂ, ਬਲਕਿ ਆਪਣੀ ਜਿਹੜੀ ਕ੍ਰੌਪ ਹੈਗਾ ਉਹਨੂੰ ਅਸੀਂ ਡੈਜ਼ੀਗਨੇਟ ਕਰ ਸਕਦੇ ਹਾਂ as a crop organic produce, ਤੇ ਉਸ ਤੋਂ ਅਸੀਂ ਜ਼ਿਆਦਾ ਮਾਰਕੀਟ ਪ੍ਰਾਈਸ 'ਤੇ ਵੇਚ ਕੇ ਜ਼ਿਆਦਾ ਮੁਨਾਫਾ ਕਮਾ ਸਕਦੇ ਹਾਂ।
ਜਿਹੜੇ ਅ, ਲੋਕ ਕਰਨਾ ਚਾਹੁੰਦੇ ਨੇ ਇਸ ਨੂੰ, ਤਾਂ ਕਿਸ ਤਰੀਕੇ ਦੇ ਨਾਲ ਸ਼ੁਰੂਆਤ ਕਰ ਸਕਦੇ ਇਸ ਦੀ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਹੈ ਕਿ ਜਿਹੜਾ ਬੰਦਾ ਵੀ ਇਹਨੂੰ ਸ਼ੁਰੂਆਤ ਕਰਨਾ ਚਾਹੁੰਦਾ, ਉਹਨੂੰ ਤਕਨੀਕੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ।
ਉਹ ਉਹਦੇ ਵਿੱਚ ਇੱਕ ਸਕਿੱਲ ਚਾਹੀਦੀ ਹੈ ਜਿਹਦੇ ਵਿੱਚ ਉਹ ਮਛਲੀ ਪਾਲਣ ਵੀ ਜਾਣਦਾ ਹੋਏ ਅਤੇ ਸਬਜ਼ੀਆਂ ਨੂੰ ਗਰੋ ਕਰਨਾ ਵੀ ਜਾਣਦਾ ਹੋਏ, ਠੀਕ ਹੈ। ਉਹਦੇ ਨਾਲ ਨਾਲ ਅਸੀਂ ਪਾਣੀ 'ਚ ਸਬਜ਼ੀਆਂ ਕਿੱਦਾਂ ਗਰੋ ਕਰਨੀਆਂ, ਇਹਦੀ ਇੱਕ ਵੀ ਸਿਖਲਾਈ ਉਹਨੂੰ ਪੂਰੀ ਹੋਣੀ ਚਾਹੀਦੀ ਹੈ। ਸੋ ਜਿਹੜੇ ਵੀ ਫਾਰਮਰ ਇਹਦੇ ਬਾਰੇ ਪੂਰੀ ਜਾਣਕਾਰੀ ਲੈਣਾ ਚਾਹੁੰਦੇ ਜਾਂ ਟ੍ਰੇਨਿੰਗ ਲੈਣਾ ਚਾਹੁੰਦੇ ਆ, ਉਹ ਸਾਨੂੰ ਸਾਡੇ ਨਾਲ ਸੰਪਰਕ ਕਰ ਸਕਦੇ ਆ। ਇਹ ਜਿਹੜਾ ਯੂਨਿਟ ਅਸੀਂ ਤਿਆਰ ਕੀਤਾ, ਇਹ ਅਸੀਂ ਰਿਸਰਚ ਵਾਸਤੇ ਕੀਤਾ ਅਤੇ ਡੈਮੋਸਟ੍ਰੇਸ਼ਨ ਅਤੇ ਸਕਿੱਲ ਡਿਵੈਲਪਮੈਂਟ ਲਈ ਕੀਤਾ। ਸੋ ਸਾ ਇਹ ਓਪਨ ਹੈ ਫਾਰਮਰਸ ਲਈ, ਉਹ ਸਾਡੇ ਕੋਲ ਆ ਕੇ ਸਾਡੇ ਨਾਲ ਕੰਸਲਟੈਂਸੀ ਕਰ ਸਕਦੇ ਆ ਅਤੇ ਟ੍ਰੇਨਿੰਗ ਪ੍ਰੋਗਰਾਮ ਅਸੀਂ ਜਿਹੜੇ ਇੱਕ ਮਹੀਨੇ ਬਾਅਦ ਸਟਾਰਟ ਕਰ ਦਿੰਦੇ ਹਾਂ ਆਰਗੇਨਾਈਜ਼ ਕਰਨੇ, ਸੋ ਉਹਦੇ 'ਚ ਵੀ ਉਹ ਪਾਰਟੀਸਪੇਟ ਕਰ ਸਕਦੇ ਆ।
ਤੇ ਫਿਰ ਮੈਮ, ਇਹਦਾ ਖਰਚਾ ਜਿਹੜਾ ਕਿੰਨਾ ਕੁ ਪੈਂਦਾ ਹੋਵੇਗਾ ਜਿਹੜਾ ਲੋਕ ਇਹਨੂੰ ਸ਼ੁਰੂਆਤ ਕਰਨਗੇ ਇਸ ਦੀ?
ਦੇਖੋ, ਉਹ ਡਿਪੈਂਡ ਕਰਦਾ ਕਿਹੜੇ ਸਾਈਜ਼ ਦਾ ਯੂਨਿਟ ਬਣਾਉਣਾ ਚਾਹੁੰਦੇ ਆ। ਜਿਹੜਾ ਇਹ ਯੂਨਿਟ ਬਣਿਆ ਹੈ ਦੋ ਸੌ ਮੀਟਰ ਸਕੁਏਅਰ ਦੇ ਵਿੱਚ ਬਣਿਆ, ਜਿਹਦੇ ਵਿੱਚ ਤਿੰਨ ਫਿਸ਼ ਟੈਂਕ ਨੇ ਅਤੇ ਸੌ ਮੀਟਰ ਸਕੁਏਅਰ ਦਾ ਸਾਡੇ ਕੋਲ ਹਾਈਡਰੋਪੋਨਿਕ ਯੂਨਿਟ ਹੈ, ਜਿਹਦੇ 'ਚ ਦੋ ਹਜ਼ਾਰ ਬੂਟੇ ਲਾਉਣ ਦੇ ਸਪੋਟਸ ਨੇ, ਠੀਕ ਹੈ ਨਾ। ਇਸ ਯੂਨਿਟ ਦਾ ਖਰਚਾ ਜਿਹੜਾ ਹੈਗਾ ਤਕਰੀਬਨ ਇਨੀਸ਼ੀਅਲ ਇਨਵੈਸਟਮੈਂਟ ਤਕਰੀਬਨ ਵੀਹ ਲੱਖ ਦੀ ਹੈਗੀ ਹੈ, ਕਿਉਂਕਿ ਇਹ ਫੁੱਲੀ ਆਟੋਮੈਟਿਕ ਹੈ। ਫੁੱਲੋ ਫੁੱਲੀ ਆਟੋਮੈਟਿਕ ਦਾ ਮਤਲਬ ਇਹ ਹੈ ਕਿ ਹਾਈਡਰੋਪੋਨਿਕ ਯੂਨਿਟ ਦੇ ਵਿੱਚ ਜੇ ਹਿਊਮਿਡਿਟੀ ਘੱਟ ਜਾਂਦੀ ਹੈ ਤੇ ਫੋਗਰ ਆਪਣੇ ਆਪ ਚੱਲਦੇ ਆ, ਜੇ ਟੈਂਪਰੇਚਰ ਵੱਧ ਜਾਂਦਾ ਤੇ ਫੈਨ ਆਪਣੇ ਆਪ ਚੱਲਦੇ ਆ, ਪਾਣੀ ਆਪਣੇ ਆਪ ਜਾਂਦਾ, ਇਹ ਸਾਰਾ ਸੈਂਸਰ ਬੇਸਡ ਹੈ। ਅਤੇ ਇਹ ਫਾਰਮਰ 'ਤੇ ਡਿਪੈਂਡ ਕਰਦਾ ਉਹ ਫੁੱਲੀ ਆਟੋਮੈਟਿਕ ਬਣਾਉਣਾ ਚਾਹੁੰਦਾ ਜਾਂ ਮੈਨੂਅਲ ਬਣਾਉਣਾ ਚਾਹੁੰਦਾ, ਸੋ ਉਹਦੇ 'ਤੇ ਡਿਪੈਂਡ ਕਰੇਗਾ ਵੀ ਉਹਦਾ ਕਿੰਨਾ ਖਰਚਾ ਆਏਗਾ।
ਮੈਮ, ਜਿਹੜੇ ਇੱਥੇ ਜਿਹੜੀ ਆ ਤਿੰਨ ਸਪੋਟ ਬਣਾਏ ਗਏ ਨੇ, ਇਹ ਅਲੱਗ-ਅਲੱਗ ਵਰਕ ਕਰਦੇ ਨੇ ਜਾਂ ਫਿਰ ਇਹਨਾਂ ਸੇਮ ਹੀ ਹੈ ਵਰਕ ਇਹਨਾਂ ਦਾ?
ਨਹੀਂ, ਇਹ ਵਰਕ ਇਕੱਠੇ ਹੀ ਕਰਦੇ ਨੇ। ਅਸੀਂ ਇਹਨਾਂ 'ਚ ਵੱਖਰੀ ਕਿਸਮ ਦੀਆਂ ਮਛਲੀਆਂ ਪਾਈਆਂ ਹੋਈਆਂ ਜਿਹੜੀਆਂ ਕਿ ਪੰਜਾਬ ਵਿੱਚ ਹੋ ਸਕਦੀਆਂ। ਸਾਡਾ ਮੇਨ ਮਕਸਦ ਹੈ, ਕਿਉਂਕਿ ਅਸੀਂ ਰਿਸਰਚ ਵੀ ਕਰਨੀ ਹੈ ਨਾਲ, ਸਾਡਾ ਮੇਨ ਮਕਸਦ ਹੈ ਇਹ ਦੇਖਣਾ ਕਿ ਕਿਹੜੀ ਮਛਲੀ ਇਸ ਸਿਸਟਮ ਦੇ ਵਿੱਚ ਬੈਸਟ ਸੂਟੇਬਲ ਹੈ, ਕਿਹੜੀ ਮਛਲੀ ਤੋਂ ਸਾਨੂੰ ਜ਼ਿਆਦਾ ਨਿਊਟਰੀਐਂਟਸ ਮਿਲਦੇ ਆ ਜਿਹੜੇ ਕਿ ਸਾਡੇ ਹਾਈਡਰੋਪੋਨਿਕ ਯੂਨਿਟ ਨੂੰ ਸੂਟ ਕਰਨ, ਅਤੇ ਕਿਹੜੀ ਮਛਲੀ ਨੂੰ ਅਸੀਂ ਸਾਰਾ ਸਾਲ ਇਹਦੇ 'ਚ ਗਰੋ ਕਰਕੇ ਮੈਕਸੀਮਮ ਮੁਨਾਫਾ ਕਮਾ ਸਕਦੇ ਹਾਂ।
ਮੈਮ, ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਉਗਾ ਸਕਦੇ ਹਾਂ ਅਸੀਂ ਇਸ ਦੇ ਵਿੱਚ? ਅ, ਕਈ ਲੋਕਾਂ ਦੇ ਸਵਾਲ ਹੁੰਦੇ ਨੇ ਕਿ ਕਿਤੇ ਕੋਈ ਪਾਰਟਿਕੂਲਰ ਤਾਂ ਨਹੀਂ ਕੋਈ ਫਸਲ ਕੋਈ ਉਗਾ ਸਕਦੇ ਵਿੱਚ ਜਾਂ
ਇਹਦੇ ਸੀਜ਼ਨਲ ਲੀਫੀ ਵੈਜੀਟੇਬਲਸ ਤੁਸੀਂ ਕੋਈ ਵੀ ਉਗਾ ਸਕਦੇ ਹੋ, ਜਿਵੇਂ ਕਿ ਪਾਲਕ ਹੈ, ਧਨੀਆ ਹੈ, ਮੇਥੀ ਹੈ, ਈਵਨ ਸਲਾਦ ਹੈ, ਜਿਹੜਾ ਲੇਟੂਸ ਆਪਾਂ ਗੱਲ ਕਰਦੇ ਹਾਂ ਕਿ ਬਹੁਤ ਪ੍ਰਚਲਿਤ ਹੋ ਰਿਹਾ ਆਮ ਜਨਤਾ ਦੇ ਵਿੱਚ ਕਿ ਉਹ ਹੈ ਸਲਾਦ ਨਿਊਟ੍ਰੀਸ਼ੀਅਸ ਲੀਫੀ ਵੈਜੀਟੇਬਲ ਹੈ ਜਿਹਦੀ ਹਾਈ ਪ੍ਰਾਈਜ਼ ਮਿਲਦੀ ਹੈ ਮਾਰਕੀਟ 'ਚ, ਉਹਨੂੰ ਗਰੋ ਕਰ ਸਕਦੇ ਹਾਂ, ਸਟ੍ਰਾਬੇਰੀ ਕਰ ਸਕਦੇ ਹਾਂ, ਇੱਦਾਂ ਦੀਆਂ ਚੀਜ਼ਾਂ ਹੈਗੀਆਂ।
ਮੈਮ, ਜਿਹੜੇ ਲੋਕ ਕੰਟੈਕਟ ਕਿਸ ਤਰੀਕੇ ਦੇ ਨਾਲ ਕਰਨ ਅਗਰ ਉਹਨਾਂ ਨੇ ਇਸ ਦੇ ਬਾਰੇ ਨੌਲੇਜ ਪੂਰੀ ਲੈਣੀ ਹੈ?
ਹਾਂਜੀ, ਉਹ ਸਾਡੇ College of Fisheries, Guru Angad Dev Veterinary ਅਤੇ ਐਨੀਮਲ ਸਾਇੰਸਿਸ ਯੂਨੀਵਰਸਿਟੀ ਵਿਖੇ ਸੰਪਰਕ ਕਰ ਸਕਦੇ ਨੇ। ਉਹਦੇ ਲਈ ਸਾਡਾ ਫੋਨ ਨੰਬਰ ਹੈਗਾ ਜ਼ੀਰੋ ਇੱਕ ਸੌ ਇਕਾਹਠ, ਜਿਹੜਾ ਕਿ ਲੁਧਿਆਣੇ ਦਾ ਕੋਡ ਹੈ। ਉਸ ਤੋਂ ਬਾਅਦ ਸਾਡੇ ਆਫਿਸ ਦਾ ਨੰਬਰ ਹੈਗਾ ਦੋ ਸੌ ਇਕਤਾਲੀ ਚਾਲੀ ਇਕਾਹਠ। ਇਸ ਨੰਬਰ 'ਤੇ ਉਹ ਜਿਹੜਾ ਹੈਗਾ ਡਾਇਲ ਫੋਨ ਡਾਇਲ ਕਰਕੇ ਸਾਡੇ ਨਾਲ ਟੈਲੀਫੋਨਿਕਲੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਸਾਡੇ ਜਿਹੜੇ ਐਕਸਪਰਟ ਨੇ ਉਹਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਦੇਣਗੇ ਅਤੇ ਜਦੋਂ ਅਸੀਂ ਆਪਣਾ ਨਾਮ ਅਤੇ ਪਤਾ ਲਿਖਾ ਸਕਦੇ ਨੇ, ਆਪਣਾ ਫੋਨ ਨੰਬਰ ਸਾਨੂੰ ਦੇਣ, ਜਦੋਂ ਵੀ ਅਸੀਂ ਟ੍ਰੇਨਿੰਗ ਪ੍ਰੋਗਰਾਮ ਲਗਾਉਣੀ ਹੋਏਗੀ ਅਸੀਂ ਉਹਨਾਂ ਨੂੰ ਉਹ ਜਿਹੜਾ ਹੈਗਾ ਉਹ ਸੂਚਿਤ ਕਰ ਦਿਆਂਗੇ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਡਾਕਟਰ ਮੀਰਾ ਅੰਸਲ ਜੀ, ਜੋ ਜਿਹੜੇ ਲੋਕ ਇਸ ਨੂੰ ਯੂਜ਼ ਕਰਨਾ ਚਾਹੁੰਦੇ ਨੇ ਇਸ ਸਿਸਟਮ ਨੂੰ, ਤਾਂ ਉਹ ਕੰਟੈਕਟ ਕਰ ਸਕਦੇ ਨੇ ਇਹਨਾਂ ਦੇ ਨਾਲ ਔਰ ਆਪਣੀ ਜਿਹੜੀ ਹੈ ਇਸ ਦੀ ਪੂਰੀ ਨੌਲੇਜ ਲੈ ਸਕਦੇ ਨੇ ਕਿਸ ਤਰੀਕੇ ਦੇ ਨਾਲ ਇਸ ਨੂੰ ਚਲਾਉਣਾ ਹੈ, ਕਿਸ ਤਰੀਕੇ ਦੇ ਨਾਲ ਇਸ ਦਾ ਵਰਕ ਪੂਰਾ ਕਰਨਾ ਹੈ।
ਹਾਂ, thank you.
ਸੋ ਵਧੇਰੀ ਅਪਡੇਟਸ ਜੁੜੋ ਲੁਧਿਆਣਾ ਟਾਈਮਸ ਨਾਲ। ਕੈਮਰਾ ਮੈਨ ਮਥਾੜੂ ਦੇ ਨਾਲ ਗੁਰਦੀਪ ਸਿੰਘ ਲੰਮੇ, ਲੁਧਿਆਣਾ ਟਾਈਮਸ।
ਵਧੇਰੇ ਜਾਣਕਾਰੀ ਲਈ ਸਬਸਕ੍ਰਾਈਬ ਕਰੋ ਸਾਡਾ YouTube channel public Times ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ।